ਸਰ, ਲੁਧਿਆਣੇ ਤੋਂ ਕੌਣ ਲੱਗਦਾ ਹੈ, ਕਿਹੜਾ ਉਮੀਦਵਾਰ ਵਧੀਆ ਹੈ?
ਉਮੀਦਵਾਰ ਮੈਡਮ ਕੋਈ ਨਹੀਂ ਕਹਿ ਸਕਦੇ, ਬਰਾਬਰ ਹੀ ਆ ਸਾਰੇ।
ਵੋਟ ਅਸੀਂ ਰਾਜੇ ਵੜਿੰਗ ਨੂੰ ਪਾਵਾਂਗੇ ਜੀ, ਕਾਂਗਰਸ ਨੂੰ।
ਕਾਂਗਰਸ ਨੂੰ?
ਹਾਂ।
ਕੀ ਲੱਗਦਾ ਹੈ, ਇਹੋ ਜਿਹਾ ਕੀ ਵਧੀਆ ਲੱਗਦਾ?
ਸਾਡੇ ਇਲਾਕੇ, ਸਾਡਾ ਜ਼ਿਲ੍ਹਾ ਫਰੀਦਕੋਟ ਆ ਜੀ।
ਅੱਛਾ।
ਉਧਰੋਂ ਅਸੀਂ ਤਾਂ ਉਹਨੂੰ ਮਿਲਣ ਆਏ ਅੱਜ ਇੱਥੇ।
ਕਾਂਗਰਸ ਨੂੰ ਪਾਉਣੀ ਆ ਜੀ। ਹਾਂਜੀ।
ਮੇਅਰ ਜੀ ਵੋਟ ਕਾਂਗਰਸ ਕੇ ਪਾਤਾ।
ਕਾਂਗਰਸ ਨੂੰ?
हाँ, पंजा छापर मेयर ਪਾਤਾ।
ਹਾਂਜੀ ਸਰ, ਇੱਕ ਜੂਨ ਨੂੰ ਕਿਹਨੂੰ ਪਾਉਣੀ ਵੋਟ?
ਝਾੜੂ ਛਾਪ ਜਿੰਦਾਬਾਦ।
ਪੱਪੀ ਪ੍ਰੈਸ਼ਰ ਨੂੰ ਵੋਟ ਪੈਣੀ ਹੈ ਲੁਧਿਆਣੇ ਦੇ ਵਿੱਚੋਂ। ਪੱਪੀ ਪ੍ਰੈਸ਼ਰ ਦੀ ਜਿੱਤ ਨੜਿੰਨਵੇਂ ਪਰਸੈਂਟ।
ਸੈਕਿੰਡ ਨੰਬਰ ਕੌਣ ਲੱਗਦਾ ਫਿਰ?
ਸੈਕਿੰਡ ਤਾਂ ਫਿਰ ਰਾਜਾ ਵੜਿੰਗ।
ਚੋਣਾਂ, ਲੁਧਿਆਣੇ ਤੋਂ ਕਿਹੜਾ ਉਮੀਦਵਾਰ ਵਧੀਆ ਲੱਗਦਾ ਹੈ?
ਲੁਧਿਆਣੇ ਤੋਂ ਰਾਜਾ ਵੜਿੰਗ ਹੈ ਜੀ। ਮੇਨ ਤਾਂ ਰਾਜਾ ਵੜਿੰਗ ਨੇ ਪਹਿਲਾਂ ਵੀ ਕੰਮ ਵਧੀਆ ਕਰਿਆ ਜੀ, ਪਹਿਲਾਂ ਟਰਾਂਸਪੋਰਟ ਮੰਤਰੀ ਰਹੇ ਆ, ਵਧੀਆ ਕੰਮ ਕਰੇ ਨੇ।
ਇੱਕ ਜੂਨ ਨੂੰ ਕਿਹੜੇ ਉਮੀਦਵਾਰ ਨੂੰ ਵੋਟ ਪਾਉਂਗੇ?
ਕਿਸੇ ਨੂੰ ਨਹੀਂ ਜੀ।
ਕਿਸੇ ਨੂੰ ਨਹੀਂ ਪਾਉਣੀ? ਕਿਉਂ, ਕੀ ਹੋਇਆ?
ਸਾਰੇ ਚੋਰ ਨੇ।
ਨੂੰ ਪਾਉਂਗੇ ਵੋਟ ਇੱਕ?
ਮੋਦੀ, ਪੰਜਾਬ 'ਚ ਮੋਦੀ, ਬੀਜੇਪੀ।
ਕੌਣ ਖੜਾ ਬੀਜੇਪੀ ਤੋਂ ਆਪਣੇ ਲੁਧਿਆਣੇ ਤੋਂ?
ਬਿੱਟੂ। ਮੋਦੀ ਚਾਰ ਸੌ ਸੀਟਾਂ ਆਊ, ਚਾਰ ਸੌ ਸੀਟਾਂ ਮੋਦੀ ਨੂੰ।
ਚਾਰ ਸੌ ਪਾਰ ਹੋਊਗਾ ਸੱਚੀ?
ਪੱਕਾ ਹੋਊਗਾ।
Ludhiana Times ਦੇਖ ਲਓ ਤੁਸੀਂ ਤੇ ਮੈਂ ਹਰਸ਼ ਕੌਰ। ਲੋਕ ਸਭਾ ਚੋਣਾਂ ਨਜ਼ਦੀਕ ਆ ਤੇ ਉੱਥੇ ਹੀ ਲੁਧਿਆਣੇ ਤੋਂ ਲੋਕ ਕੀ ਕਹਿੰਦੇ ਲੋਕ ਸਭਾ ਚੋਣਾਂ ਨੂੰ ਲੈ ਕੇ, ਅੱਜ ਉਹ ਜਾਣਨ ਦੇ ਲਈ ਪੁੱਛਿਆ। ਤਾਂ ਇਸ ਵੇਲੇ ਅਸੀਂ ਬੱਸ ਸਟੈਂਡ ਆ, ਜਿੱਥੇ ਆਪਾਂ ਗੱਲਬਾਤ ਕਰਦੇ ਹਾਂ ਕਿ ਲੋਕਾਂ ਦੀ ਕੀ ਰਾਏ ਹੈ, ਲੋਕ ਕੀ ਸੋਚਦੇ ਨੇ ਅਹ ਕਿ ਕਿਹੜੀ ਪਾਰਟੀ। ਸਰ, ਲੁਧਿਆਣੇ ਤੋਂ ਕੌਣ ਲੱਗਦਾ ਹੈ, ਕਿਹੜਾ ਉਮੀਦਵਾਰ ਵਧੀਆ ਹੈ?
ਉਮੀਦਵਾਰ ਮੈਡਮ ਕੋਈ ਨਹੀਂ ਕਹਿ ਸਕਦੇ, ਬਰਾਬਰ ਹੀ ਆ ਸਾਰੇ।
ਤੁਹਾਨੂੰ ਕੋਈ ਲੱਗਦਾ ਪਰਸਨਲੀ ਚੰਗਾ ਹੈ, ਕਿਹਨੂੰ ਵੋਟ?
ਨਹੀਂ, ਅਸੀਂ ਤਾਂ ਜੀ ਅਕਾਲੀ ਆ, ਸਾਨੂੰ ਤਾਂ ਅਕਾਲੀ ਦਲ ਹੀ ਆ।
ਪੱਕੇ ਅਕਾਲੀ ਦਲ ਵਾਲੇ ਹੋ?
ਨਹੀਂ, ਅਸੀਂ ਕਹਿ ਸਕਦੇ ਹਾਂ, ਅਸੀਂ ਤਾਂ ਪੱਕੇ ਅਕਾਲੀ ਆ ਜੀ।
ਅੱਛਾ, ਮਤਲਬ
ਹਾਂਜੀ ਹਾਂਜੀ, ਪੱਕਾ।
ਸਰ, ਤੁਸੀਂ ਲੋਕ ਸਭਾ ਚੋਣਾਂ ਕੌਣ ਲੱਗਦਾ ਵਧੀਆ?
ਉਮੀਦਵਾਰ ਸਾਰੇ ਹੀ ਵਧੀਆ, ਜਿਹੜਾ ਕੰਮ ਵਧੀਆ ਕਰੂਗਾ ਤਾਂ ਉਹੀ ਉਮੀਦਵਾਰ।
ਪਰਸਨਲੀ ਕੌਣ ਵਧੀਆ ਲੱਗਦਾ?
ਪਰਸਨਲੀ ਤਾਂ ਹੁਣ ਆਪਣਾ ਕਿਸੇ ਨਾਲ ਵਾਹ ਪਿਆ ਨਹੀਂਗਾ ਵੈਸੇ ਤਾਂ। ਜੇ ਪਰਸਨਲੀ ਵਾਹ ਪਊਗਾ ਤਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਉਹ
ਇੱਕ ਜੂਨ ਨੂੰ ਵੋਟ ਆ ਰਹੀ ਹੈ, ਕੀ ਰਾਏ ਹੈ ਫਿਰ ਤੁਹਾਡੀ?
ਨਹੀਂ, ਰਾਏ ਤਾਂ ਵੈਸੇ ਅਸੀਂ ਤਾਂ ਕਹਿੰਦੇ ਆ ਵੀ
ਪਤਾ ਕੀ ਹੈ ਜੀ, ਬੰਦਾ ਪਹਿਲਾਂ ਕੁਝ ਹੋਰ ਕਹਿੰਦਾ, ਜਦੋਂ ਉੱਥੇ ਵੋਟ ਪੈਂਦਾ।
ਦੋਸਤ ਕੋਈ ਮਿਲ ਜੇ, ਕੋਈ ਹੋਰ ਚੇਂਜ ਹੋ ਜਾਂਦਾ ਹੈ।
ਚੇਂਜ ਨਹੀਂ ਹੁੰਦਾ, ਮਨ ਬਦਲ ਉੱਥੇ ਬਦਲ ਜਾਂਦਾ ਤੇ ਵੋਟ ਪਾਉਂਦਾ ਜੀ। ਬਦਲ ਸਕਦਾ ਜੀ, ਕੋਈ ਵੱਡੀ ਗੱਲ ਨਹੀਂ, ਪਰ ਅਸੀਂ ਅਕਾਲੀ ਆ ਜੀ, ਅਸੀਂ ਤਾਂ ਅਕਾਲੀ ਆ ਪੱਕੇ।
ਅਕਾਲੀ ਵਾਲੇ।
ਅਕਾਲੀ ਦਲ ਜੀ।
ਠੀਕ ਹੈ। ਤਾਂ ਤੁਸੀਂ ਦੱਸੋ, ਲੋਕ ਸਭਾ ਚੋਣ ਆ ਰਹੀ ਹੈ, ਕਿਹਨੂੰ ਵੋਟ ਪਾਓਗੇ?
ਅਕਾਲੀ ਦਲ।
ਅਕਾਲੀ ਦਲ ਨੂੰ ਪਾਵਾਂਗੇ ਜੀ।
ਅਕਾਲੀ ਦਲ। ਕੌਣ ਖੜਾ ਹੈ ਅਕਾਲੀ ਦਲ ਤੋਂ?
ਅਕਾਲੀ ਦਲ ਚੋਂ ਆਪਣੇ ਕੌਣ ਖੜਾ? ਢਿੱਲੋਂ।
ਉਮੀਦਵਾਰ ਪਤਾ ਨਹੀਂ ਸੀ, ਪਰ ਅਕਾਲੀ ਦਲ ਨੂੰ ਪਾਉਣੀ ਹੈ।
ਅਕਾਲੀ ਦਲ ਨੂੰ ਪਾਣੀ।
ਧੰਨਵਾਦ, ਧੰਨਵਾਦ। ਅੱਗੇ ਵੀ ਚੱਲ ਕੇ ਪੁੱਛਦੇ ਹਾਂ। ਸਰ, ਲੋਕ ਸਭਾ ਚੋਣਾਂ ਆ ਰਹੀਆਂ, ਕਿਹੜੇ ਉਮੀਦਵਾਰ ਨੂੰ ਵੋਟ ਪਾਓਗੇ?
ਹਾਂਜੀ।
ਲੋਕ ਸਭਾ ਚੋਣਾਂ ਆ ਰਹੀਆਂ, ਕਿਹੜੇ ਉਮੀਦਵਾਰ ਨੂੰ ਵੋਟ ਪਾਓਗੇ?
ਵੋਟ ਅਸੀਂ ਰਾਜੇ ਵੜਿੰਗ ਨੂੰ ਪਾਵਾਂਗੇ ਜੀ, ਕਾਂਗਰਸ ਨੂੰ।
ਕਾਂਗਰਸ ਨੂੰ?
ਹਾਂ।
ਕੀ ਲੱਗਦਾ ਹੈ, ਇਹੋ ਜਿਹਾ ਕੀ ਵਧੀਆ ਲੱਗਦਾ?
ਸਾਡੇ ਇਲਾਕੇ, ਸਾਡਾ ਜ਼ਿਲ੍ਹਾ ਫਰੀਦਕੋਟ ਆ ਜੀ।
ਅੱਛਾ।
ਉਧਰੋਂ ਅਸੀਂ ਤਾਂ ਉਹਨੂੰ ਮਿਲਣ ਆਏ ਅੱਜ ਇੱਥੇ।
ਅੱਛਾ।
ਹਾਂਜੀ, ਹਾਂ ਹਾਂ ਪਿੰਡ ਸਾਡਾ ਰਮਣਾ ਜੀਤ ਸਿੰਘ ਆ, ਪੰਚਾਇਤ ਮੈਂਬਰ ਆ ਮੌਜੂਦਾ।
ਹਾਂ।
ਹਾਂਜੀ ਹਾਂ, ਸਾਡੇ ਬਹੁਤ ਵਧੀਆ ਕੰਮ ਕਰੇ ਇੱਥੇ, ਕੰਮ ਬਹੁਤ ਕਰਨੇ ਵਧ ਗਿਆ ਉਹਨੇ, ਰਾਜਾ ਵੜਿੰਗ ਸਾਹਿਬ ਨੇ।
ਲੋਕ ਸਭਾ ਚੋਣਾਂ ਆ ਰਹੀਆਂ, ਕਿਹਨੂੰ ਪਾਉਂਗੇ ਵੋਟ?
ਕਾਂਗਰਸ ਨੂੰ ਪਾਉਣੀ ਆ ਜੀ। ਹਾਂਜੀ।
ਲੋਕ ਸਭਾ ਚੋਣਾਂ ਆ ਰਹੀਆਂ, ਕਿਹਨੂੰ ਵੋਟ ਪਾਉਂਗੇ ਲੁਧਿਆਣੇ ਤੋਂ?
ਬੀਐਸਪੀ, ਬਹੁਜਨ ਸਮਾਜ ਪਾਰਟੀ।
ਤੁਸੀਂ ਵੋਟ ਪਾਉਣੀ ਹੈ?
मेयर जी वोट कांग्रेस के पाता।
ਕਾਂਗਰਸ ਤੋਂ?
हाँ, पंजा छापर मेयर पाता बिहार में।
ਅੱਛਾ, ਬਿਹਾਰ ਤੋਂ ਆਏ ਹੋ, ਠੀਕ ਹੈ।
हाँ, मेयर कांग्रेस से कांग्रेस है।
ਹਾਂਜੀ ਸਰ, ਇੱਕ ਜੂਨ ਨੂੰ ਕਿਹਨੂੰ ਪਾਉਣੀ ਵੋਟ?
झाड़ू छाप जिंदाबाद।
ਪੱਪੀ ਪ੍ਰੈਸ਼ਰ। ਤੁਸੀਂ?
ਪੱਪੀ ਪ੍ਰੈਸ਼ਰ ਨੂੰ ਵੋਟ ਪੈਣੀ ਹੈ ਲੁਧਿਆਣੇ ਦੇ ਵਿੱਚੋਂ। ਪੱਪੀ ਪ੍ਰੈਸ਼ਰ ਦੀ ਜਿੱਤ ਨੜਿੰਨਵੇਂ ਪਰਸੈਂਟ ਤਿਆਰ ਆ। ਪੱਪੀ ਪ੍ਰੈਸ਼ਰ ਲੁਧਿਆਣੇ ਵਿੱਚੋਂ ਜਿੱਤਿਆ ਪਿਆ।
ਤੇ ਸੈਕਿੰਡ ਨੰਬਰ ਕੌਣ ਲੱਗਦਾ ਫਿਰ?
ਸੈਕਿੰਡ ਤਾਂ ਫਿਰ ਰਾਜਾ ਵੜਿੰਗ ਹੈ। ਹਾਂ, ਸੈਕਿੰਡ ਤੇ ਉਹ ਰਾਜਾ ਵੜਿੰਗ ਹੈ।
ਠੀਕ ਹੈ, ਧੰਨਵਾਦ। ਚੋਣਾਂ ਲੁਧਿਆਣੇ ਤੋਂ ਕਿਹੜਾ ਉਮੀਦਵਾਰ ਵਧੀਆ ਲੱਗ ਰਿਹਾ ਤੁਹਾਨੂੰ?
ਲੁਧਿਆਣੇ ਤੋਂ ਰਾਜਾ ਵੜਿੰਗ ਹੈ ਜੀ ਮੇਨ ਤਾਂ।
ਰਾਜਾ ਵੜਿੰਗ ਕਾਂਗਰਸ। ਤੁਸੀਂ?
ਅਸੀਂ ਵੀ ਰਾਜਾ ਵੜਿੰਗ।
ਤੁਸੀਂ ਸਰ, ਲੁਧਿਆਣੇ ਤੋਂ ਕਿਹੜਾ ਉਮੀਦਵਾਰ ਵਧੀਆ ਲੱਗ ਰਿਹਾ ਤੁਹਾਨੂੰ?
ਰਾਜਾ ਵੜਿੰਗ ਜੀ।
ਰਾਜਾ ਵੜਿੰਗ। ਕਾਂਗਰਸੀ ਹੋ ਸਾਰੇ? ਕੀ ਕੋਈ ਕੰਮ ਵਧੀਆ ਲੱਗ ਰਿਹਾ ਕਿਵੇਂ?
ਰਾਜਾ ਵੜਿੰਗ ਨੇ ਪਹਿਲਾਂ ਵੀ ਕੰਮ ਵਧੀਆ ਕਰਿਆ ਜੀ, ਪਹਿਲਾਂ ਟਰਾਂਸਪੋਰਟ ਮੰਤਰੀ ਰਹੇ ਆ, ਵਧੀਆ ਕੰਮ ਕਰੇ ਨੇ। ਹਾਂਜੀ।
ਸਰ, ਲੋਕ ਸਭਾ ਚੋਣ ਆ ਰਹੀ ਹੈ ਇੱਕ ਜੂਨ ਨੂੰ, ਕਿਹੜੇ ਉਮੀਦਵਾਰ ਨੂੰ ਵੋਟ ਪਾਉਂਗੇ? ਕਿਹੜਾ ਉਮੀਦਵਾਰ?
ਹੈ ਜੀ?
ਇੱਕ ਜੂਨ ਨੂੰ ਕਿਹੜੇ ਉਮੀਦਵਾਰ ਨੂੰ ਵੋਟ ਪਾਉਂਗੇ?
ਕਿਸੇ ਨੂੰ ਨਹੀਂ ਜੀ।
ਕਿਸੇ ਨੂੰ ਨਹੀਂ ਪਾਉਣੀ? ਕਿਉਂ, ਕੀ ਹੋਇਆ?
ਸਾਰੇ ਚੋਰ ਨੇ।
ਤੇ ਫਿਰ ਉੱਥੇ ਵੋਟ ਪਾਣ ਵੀ ਨਹੀਂ ਜਾਣਾ?
ਨਹੀਂ, ਪਾ ਕੇ ਆਵਾਂਗੇ, ਨੋਟਾ ਦੱਬ ਕੇ ਆਉਂਗਾ।
ਅੱਛਾ, ਨੋਟਾ ਦੱਬ ਕੇ ਆਉਂਗੇ।
ਹਾਂ।
ਆਜ਼ਾਦ ਉਮੀਦਵਾਰ ਵੀ ਬਹੁਤ ਖੜੇ ਆ ਆਪਣੇ।
ਕਿਸੇ ਉਹ ਸਾਰੇ ਇੱਕੋ ਹੀ ਚੋਰ ਹੀ ਹੋ ਜਾਂਦੇ ਨੇ, ਜਿੰਨੇ ਮਰਜ਼ੀ ਪਾ ਲਓ, ਜਿਹਨੂੰ ਮਰਜ਼ੀ ਬਣਾ ਲਓ।
ਪਾਵਰ ਆਉਣ ਤੋਂ ਬਾਅਦ ਹੈ। ਸਰ, ਲੋਕ ਸਭਾ ਚੋਣ ਆ ਰਹੀਆਂ, ਲੁਧਿਆਣੇ ਤੋਂ ਕਿਹੜਾ ਉਮੀਦਵਾਰ ਵਧੀਆ ਲੱਗ ਰਿਹਾ?
ਮੈਡਮ, ਸਾਰੇ ਹੀ ਆਪੋ ਆਪਣੀ ਥਾਂ ਤੇ ਸਹੀ ਨੇ।
ਇੱਕ ਜੂਨ ਨੂੰ ਤੁਸੀਂ ਕਿਹਨੂੰ ਪਾਉਂਗੇ ਵੋਟ?
ਚਾਰ ਜੂਨ ਨੂੰ ਪਤਾ ਲੱਗ ਜੂਗਾ ਜੀ।
ਅੱਛਾ, ਤੁਸੀਂ ਨਹੀਂ ਦੱਸਦਾ ਹੈ।
ਮੈਂ ਤੇ ਪੁੱਛ ਮੈਂ ਪੁੱਛਦਾ। ਹਾਂਜੀ, ਬੋਲੋ।
ਕਿਹਨੂੰ ਪਾਉਂਗੇ ਵੋਟ ਇੱਕ ਜੂਨ?
ਮੋਦੀ, ਪੰਜਾਬ 'ਚ ਮੋਦੀ, ਬੀਜੇਪੀ।
ਕੌਣ ਖੜਾ ਬੀਜੇਪੀ ਤੋਂ ਆਪਣੇ ਲੁਧਿਆਣੇ ਤੋਂ?
ਬਿੱਟੂ।
ਹਾਂ, ਵਧੀਆ ਲੱਗ ਰਿਹਾ ਤੁਹਾਨੂੰ?
ਬਿਲਕੁਲ ਵਧੀਆ। ਮੈਂ ਹਿਮਾਚਲ ਦਾ ਹੈ।
ਅੱਛਾ।
ਪਰ ਮੈਂ ਹਿਮਾਚਲ ਦਾ ਹੈ, ਸਾਡਾ ਹਿਮਾਚਲ ਚਾਰ ਸੀਟਾਂ ਬੀਜੇਪੀ ਨੂੰ।
ਅੱਛਾ, ਠੀਕ ਹੈ।
ਮੋਦੀ ਚਾਰ ਸੌ ਸੀਟਾਂ ਆਊ, ਚਾਰ ਸੌ ਸੀਟਾਂ ਮੋਦੀ ਨੂੰ।
ਮਤਲਬ ਚਾਰ ਸੌ ਪਾਰ ਹੋਊਗਾ ਸੱਚੀ?
ਪੱਕਾ ਹੋਊਗੀਆਂ, ਚਾਰ ਸੌ ਪੱਕਾ ਹੋਊਗੀਆਂ, ਹੋਊਗੀਆਂ, ਕਿਉਂ ਨਹੀਂ?
ਅਹ ਬਿੱਟੂ ਨੇ ਕਹਿੰਦੇ ਕਿ ਦਸ ਸਾਲਾਂ ਤੋਂ ਕੋਈ ਕੰਮ ਹੀ ਨਹੀਂ ਕਰਵਾਇਆ ਰਵਨੀਤ ਸਿੰਘ ਬਿੱਟੂ ਨੇ।
ਕਿਹਨ ਕਿਉਂ ਨਹੀਂ ਕਰਾਇਆ? ਜਦ ਸੈਂਟਰ ਸਰਕਾਰ ਹੋਊ ਤਾਂ ਹੀ ਕੰਮ ਹੋਊਗਾ ਇੱਥੇ, ਜਦ ਸੈਂਟਰ ਸਰਕਾਰ ਨਹੀਂ ਹੈ ਨਹੀਂ ਉਹਦੀ ਦੀ।
ਖੁਸ਼ ਹੋ ਬੀਜੇਪੀ ਚ ਗਏ ਰਵਨੀਤ ਸਿੰਘ?
ਬਿਲਕੁਲ ਬੀਜੇਪੀ ਖੁਸ਼ ਆ ਅਸੀਂ, ਬਹੁਤ ਖੁਸ਼ ਹੈ।
ਸਰ, ਲੋਕ ਸਭਾ ਚੋਣਾਂ ਆ ਰਹੀਆਂ ਹੈ, ਕਿਹੜਾ ਉਮੀਦਵਾਰ ਤੁਹਾਨੂੰ ਲੱਗ ਰਿਹਾ ਲੁਧਿਆਣੇ ਤੋਂ ਵਧੀਆ, ਕਿਹਨੂੰ ਵੋਟ ਪਾਓਗੇ?
ਨਹੀਂ, ਇਹ ਤਾਂ ਤੁਸੀਂ ਹੁਣ ਗਧਾ ਘੋੜਾ ਪੁੱਛ ਰਹੇ ਹੋ। ਅਸੀਂ ਤਾਂ ਖਾਲਸੇ ਆ, ਕਿਤੇ ਖਾਲਸੇ ਨਹੀਂ ਵੋਟ ਪਾਵਾਂਗੇ ਤੇ ਐਂ ਆ, ਨਸ਼ਿਆਂ ਤੋਂ ਬਚ ਜਾਣਗੇ ਤੇ ਜਿਨ੍ਹਾਂ ਨਾਲ ਮਤਲਬ ਗਲਤ ਕੰਮ ਹੁੰਦੇ ਆ, ਬਲਾਤਕਾਰ ਹੁੰਦੇ ਆ ਜਾਂ ਨਸ਼ੇ ਵਿਕਦੇ ਆ, ਉਹ ਅਸੀਂ ਬੰਦ ਕਰਾਉਣਾ ਚਾਹੁੰਦੇ ਆ, ਹੋਰ ਤਾਂ ਕੁਛ ਨਹੀਂ ਜੀ।
ਤੁਹਾਡੀ ਵੋਟ ਲੁਧਿਆਣੇ ਤੋਂ ਹੀ ਹੈ?
ਹਾਂਜੀ, ਅਸੀਂ ਲੋਕਲ ਲੁਧਿਆਣੇ ਤੋਂ ਹਾਂ। ਅਸੀਂ ਤਾਂ ਇਹ ਚਾਹੁੰਦੇ ਆ ਵੀ ਚਾਹੇ ਆਮ ਆਦਮੀ ਆ, ਚਾਹੇ ਅਕਾਲੀ ਨੇ, ਚਾਹੇ ਕਾਂਗਰਸ ਆ, ਪੰਜਾਬ ਦੀ ਆ ਪਾਰਟੀ ਦਾ, ਪੰਜਾਬ ਦੀ ਆ, ਬੰਦੇ ਦਾ ਪੰਜਾਬ 'ਚ ਹੀ ਚੁਣਨਗੇ ਤੇ ਉਹ ਪੰਜਾਬ ਦਾ ਪੱਖ ਪਹਿਲਾਂ ਸੁਣਨ ਬਸ।
ਹਾਂਜੀ। ਤੇ ਉਮੀਦਵਾਰ ਆਪਾਂ ਆਜ਼ਾਦ ਨੂੰ ਵੀ ਦੇਖ ਲਿਆ, ਆਜ਼ਾਦ ਉਮੀਦਵਾਰ ਵੀ ਬਹੁਤ ਖੜਿਆ, ਕੋਈ ਸੋਚਿਆ ਕਿਹਨੂੰ ਪਾਉਣੀ ਵੋਟ?
ਹਾਂਜੀ, ਆਜ਼ਾਦ ਉਮੀਦਵਾਰ ਵੀ ਆ, ਪਰ ਅਸੀਂ ਵੋਟ ਕਦੇ ਪਾਈ ਨਹੀਂ, ਪਰ ਇਸ ਵਾਰ ਪਾਉਣ ਦੀ ਸੋਚ ਰਹੇ ਹਾਂ।
ਸੋਚ ਰਹੇ ਹਲੇ ਦੇਖ ਰਹੇ ਹੋ ਕਿ ਕਿਹਦਾ ਕੌਣ ਕੀ ਕੀ ਕਰੂਗਾ, ਮੈਨੀਫੈਸਟੋ ਪੜ੍ਹ
ਹਾਂਜੀ। ਨਹੀਂ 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 ਨਹੀਂ, ਪੰਜਾਬ ਕੋਲੇ ਸਟਰਕਚਰ ਹੀ ਹੈ ਨਹੀਂਗਾ ਹਜੇ, ਕੌਣ ਕੀ ਕਰ ਦੂਗਾ? ਜਦੋਂ ਸਟਰਕਚਰ ਦਿੱਲੀ ਤੋਂ ਚੱਲਣਾ ਤਾਂ ਪੰਜਾਬ ਤਾਂ ਕੁਛ ਵੀ ਨਹੀਂ ਕਰ ਸਕਦਾ। ਜੇ ਦਿੱਲੀ ਤੋਂ ਕਹਿਣਗੇ ਤਾਂ ਨਾਲੀ ਬਣਵਾ ਦਿਓ ਪਿੰਡ 'ਚ, ਤਾਂ ਨਾਲੀ ਬਣ ਜੂ। ਜੇ ਕਹਿਣਗੇ ਬੀਹੀ ਬਣਵਾ ਦਿਓ, ਬੀਹੀ ਬਣ ਜੂ। ਜਦੋਂ ਪੰਜਾਬ ਕੋਲੇ ਆਪਣਾ ਸਟਰਕਚਰ ਆ ਗਿਆ, ਪੰਜਾਬ ਨੂੰ ਆਪਦਾ ਸੰਵਿਧਾਨ ਆ ਗਿਆ, ਤਾਂ ਫੇਰ ਪੰਜਾਬ ਤੇ ਉਮੀਦ ਰੱਖ ਸਕਦਾ, ਹਜੇ ਨਹੀਂ। ਹਾਂਜੀ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਲੁਧਿਆਣੇ ਤੋਂ ਕਿਹੜਾ ਉਮੀਦਵਾਰ ਵਧੀਆ ਲੱਗ ਰਿਹਾ ਤੁਹਾਨੂੰ?
ਹਾਂਜੀ।
ਲੁਧਿਆਣੇ ਤੋਂ ਕਿਹੜਾ ਉਮੀਦਵਾਰ ਵਧੀਆ ਲੱਗ ਰਿਹਾ?
ਸਾਨੂੰ ਕੋਈ ਨਹੀਂ ਵਧੀਆ ਲੱਗ ਰਿਹਾ ਜੀ।
ਇੱਕ ਜੂਨ ਨੂੰ ਵੋਟ ਪਾਉਣ ਜਾਣੀ ਹੈ ਤੁਸੀਂ?
ਹਾਂ, ਵੋਟ ਪਾਵਾਂਗੇ ਅਸੀਂ, ਨਾਟੋ ਨੂੰ ਪਾਵਾਂਗੇ।
ਸਰ, ਲੋਕ ਸਭਾ ਚੋਣਾਂ ਆ ਰਹੀਆਂ, ਕਿਹਨੂੰ ਵੋਟ ਪਾਓਗੇ ਤੁਸੀਂ ਇੱਕ ਜੂਨ ਨੂੰ?
ਇੱਕ ਜੂਨ ਨੂੰ ਅਸੀਂ ਪਾਵਾਂਗੇ ਅੰਮ੍ਰਿਤਪਾਲ ਨੂੰ, ਅੰਮ੍ਰਿਤਪਾਲ ਨੂੰ।
ਉੱਥੇ ਖਡੂਰ ਸਾਹਿਬ?
ਹਾਂਜੀ, ਖਡੂਰ ਸਾਹਿਬ।
ਤੁਸੀਂ ਖਡੂਰ ਸਾਹਿਬ ਤੋਂ ਹੀ ਹੋ?
ਨਹੀਂ, ਅਸੀਂ ਹੈਗੇ ਕਿ ਉਹ ਇਲਾਕਾ ਸਾਡਾ ਉਹੀਓ ਲੱਗਦਾ, ਅੰਮ੍ਰਿਤਪਾਲ ਹੀ ਲੱਗਦੇ ਹਾਂ।
ਤੇ ਵੈਸੇ ਖਡੂਰ ਸਾਹਿਬ ਦੀ ਹਵਾ ਕੀ ਕਹਿੰਦੀ ਆ? ਬਹੁਤ ਲੋਕਾਂ ਨੂੰ
ਹਵਾ ਦਾ ਜੀ ਕੋਈ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਿੱਧਰ ਕੀ ਹੋ ਜਾਂਦਾ ਵਾ। ਵੇਖੋ ਹੁਣ ਕੀ ਬਣਦਾ ਅੱਗੇ, ਜਿਹਨੂੰ ਪਾਈ ਦੀ ਆ ਕੋਈ ਮਤਲਬ ਕੋਈ ਦਿੰਦਾ ਨਹੀਂਗਾ, ਜੋ ਹੋਊਗਾ ਵੇਖੀ।
ਆਸ-ਪਾਸ ਦੇ ਲੋਕ ਵੀ ਹੋਣਗੇ, ਉਹ ਕੀ ਕਹਿੰਦੇ ਆ ਫਿਰ?
ਅਜੇ ਆਸ ਪਾਸ ਸਾਰੇ ਹਵਾ ਇਹੀ ਹੈ ਕਿ ਅੰਮ੍ਰਿਤਪਾਲ ਜੀ ਨੂੰ ਪਾਓ, ਅੱਗੇ ਉਹਨੂੰ ਕਰੋ, ਅੱਗੇ ਵੇਖੋ ਜੋ।
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੀ ਹਵਾ ਚੱਲਦੀ ਹੈ ਵੱਧ।
ਹਾਂਜੀ ਹਾਂਜੀ।
ਤੇ ਇਹ ਅਸੀਂ ਗੱਲਬਾਤ ਕੀਤੀ ਹੈ ਲੁਧਿਆਣੇ ਦੇ ਲੋਕਾਂ ਦੇ ਨਾਲ ਕਿ ਉਹ ਸੀ ਕੀ ਸੋਚ ਰਹੇ ਨੇ, ਇੱਕ ਜੂਨ ਨੂੰ ਵੋਟਾਂ ਹੈ। ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਨਾਲ ਮੈਂ ਹਰਸ਼ ਕੌਰ।